ਤਰ੍ਹਾਂ ਦੀ ਬਣ ਗਈ ਆ ਔਰਤ ਨੇਕ। ਬਾਈਬਲ ਦੇ ਵਿੱਚ ਲਿਖਿਆ ਉਹ ਇਦਾਂ ਦੀ ਬਣ ਗਈ ਵੀ ਸੱਤਾਂ ਪੁੱਤਰਾਂ ਵਰਗੀ। ਇੱਕ ਪਾਸੇ 7 ਪੁੱਤਰ ਹੋਣ ਤੇ ਦੂਜੇ ਪਾਸੇ ਇੱਕ ਧੀ, ਤੇ ਉਹਨਾਂ ਨਾਲੋਂ ਵੀ ਵੱਧ। ਬੋਲੇ ਹਾਲੇਲੂਇਆ। ਕਿੰਨੇ ਪੁੱਤਰਾਂ ਨਾਲੋਂ? ਬੋਲੋ ਬੋਲੋ, ਕਿੰਨੇ ਪੁੱਤਰਾਂ ਨਾਲੋਂ? ਸੱਤਾਂ ਪੁੱਤਰਾਂ ਨਾਲੋਂ ਵੱਧ ਖੁਸ਼ੀ ਦੇ ਰਹੀ ਹੈ। ਅੱਜ ਪੁੱਤਰ ਨਾ ਮਿਲੇ ਤੇ ਬੜਾ ਅਫਸੋਸ ਹੁੰਦਾ, ਹੋਰ ਤਰ੍ਹਾਂ ਮਨ ਕਰਦੇ ਆ। ਧੀਆਂ ਹੋਣ ਤੇ ਪੁੱਤਰ ਨਾ ਹੋਵੇ ਤੇ, ਪਰ ਗੌਰ ਕਰੋ, ਨੇਕ ਧੀ ਜਿਹੜੀ ਹੈ, ਨੇਕ ਬੇਟੀ ਜਿਹੜੀ ਹੈ, ਨੇਕ ਔਰਤ ਇੱਕ ਜਿਹੜੀ ਹੈ, ਉਹਦੇ ਬਾਰੇ ਖੁਦਾ ਦਾ ਕਲਾਮ ਕੀ ਕਹਿੰਦਾ ਆ? ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਵਾਲੇ ਤੇ ਜਾਂਦੇ ਗਏ ਆ ਇੱਥੋਂ, ਬਾਕੀ ਤੇ ਐਵੇਂ ਬੈਠੇ ਆ ਚੁੱਪ ਕੀਤੇ। ਬੰਦਗੀ 'ਚ ਬਹਿ ਕੇ ਬੰਦਗੀ ਕਰਨੀ। ਬੋਲੋ, ਬੰਦਗੀ 'ਚ ਬਹਿ ਕੇ ਬੰਦਗੀ ਕਰਨੀ ਹੈ, ਬੰਦਗੀ ਸੁਣਨੀ ਹੈ। ਇਹ ਨਹੀਂ ਵੀ ਘਰ ਦੇ ਵਿੱਚ ਘਰ ਵਾਲੇ ਧਿਆਨ ਰੱਖਿਓ, ਸੱਤੀ ਦਿਨ ਹੀ ਤੁਸੀਂ ਆਉਣਾ ਆ ਤੇ ਫਿਰ ਧਿਆਨ ਤੁਹਾਡਾ ਬੰਦਗੀ 'ਚ ਨਾ ਲੱਗੇ। 7 ਦਿਨਾਂ ਦਾ ਖਾਣਾ ਲੈ ਕੇ ਜਾਣਾ ਆ ਤੇ ਇੱਥੇ ਆ ਕੇ ਸੁੱਤੇ ਰਹੇ, ਇੱਥੇ ਆ ਕੇ ਧਿਆਨ ਘਰ ਵਿੱਚ ਲੱਗਾ ਰਿਹਾ, ਇੱਥੇ ਆ ਕੇ ਆਰਾਮ ਨਾਲ ਬੈਠੇ ਰਹੇ। ਸੁਣੋ ਓਏ ਬੱਚਿਓ, ਐਡੀ ਦੂਰੋਂ ਸਾਈਕਲ ਤੇ ਆਉਂਦੇ ਜੋ, ਧਿਆਨ ਕਰੋ ਇੱਧਰ। ਐਡੀ ਦੂਰੋਂ ਆਪਾਂ ਪੈਂਡਾ ਕਰਕੇ ਆਉਂਦੇ ਆ, ਧਿਆਨ ਕਰੋ। ਕੰਮ ਛੱਡ ਕੇ ਆਈਦਾ, ਧਿਆਨ ਕਰੋ, ਖਿਆਲ ਕਰੋ ਕੀ ਕਰਨ ਆਏ ਆ। ਬੋਲੋ ਬੋਲੋ ਬੋਲੋ, ਕੀ ਕਰਨ ਆਏ ਆ? ਬੰਦਗੀ ਕਰਨ ਆਏ ਆ। ਤੇ ਜੇ ਆ ਕੇ ਆਰਾਮ ਨਾਲ ਬੈਠ ਕੇ ਚੱਲ ਜਾਣਾ, ਤੁਹਾਨੂੰ ਪਤਾ ਹੀ ਨਾ ਲੱਗਾ। ਇੰਨਾ ਜ਼ੋਰ ਲਾ ਲਾ ਕੇ ਆਪਾਂ ਦੱਸ ਰਹੇ ਆ, ਇੰਨਾ ਦਿਮਾਗ ਖਰਚ ਕਰਕੇ ਪ੍ਰਭੂ ਦਾ ਕੰਮ ਤੁਹਾਨੂੰ ਤੁਹਾਡੇ ਪੱਲੇ ਪਾਉਣ ਵਾਸਤੇ ਕਰ ਰਹੇ ਆ ਕੁਝ, ਤੇ ਪਾ ਕੇ ਕੁਝ ਨਾ ਲੈ ਕੇ ਕੁਝ ਨਾ ਗਏ ਤੇ ਫਿਰ ਕਿਵੇਂ? ਸਾਨੂੰ ਵੀ ਕਿਸੇ ਨੇ ਪੁੱਛਣਾ ਹੈ। ਰੂਥ ਨੇ ਆਖਾ ਮੰਨਿਆ, ਕਹਿਣਾ ਮੰਨਿਆ, ਵਚਨ ਮੰਨਿਆ। ਬੋਲੇ ਹਾਲੇਲੂਇਆ, ਹਾਲੇਲੂਇਆ। ਰੂਥ ਦਾ ਸੁਭਾਅ ਦੇਖੋ ਕਿਤਨਾ ਦਾ ਬਣ ਗਿਆ। ਬੈਤਲਹਮ ਦੇ ਵਿੱਚੋਂ ਇੱਕ ਨੇਕ ਬਣ ਗਈ ਹੈ। ਘਰਾਣਾ ਪਿੱਛੇ ਬੁੱਤ ਪ੍ਰਸਤ ਹੈ, ਪਰ ਹੁਣ ਦੇਖੋ ਹਾਲਾਤ ਇਹਦੇ ਕੀ ਹੈ। ਹੁਣ ਬੰਦਗੀ ਵਾਲਿਆਂ ਨੂੰ ਵੀ ਕੱਟ ਰਹੇ ਆ, ਉਥੋਂ ਦੇ ਲੋਕਾਂ ਨੂੰ ਵੀ ਕੱਟ ਰਹੇ ਆ। ਬਾਈਬਲ ਦੇ ਵਿੱਚ ਲਿਖਿਆ, ਉਹ ਓਬੇਦ ਜਦੋਂ ਬੋਆਜ਼ ਦੀ ਪਤਨੀ ਬਣ ਗਈ ਤੇ ਖੁਦਾ ਦਾ ਕਲਾਮ ਕਹਿੰਦਾ ਉਹ ਰੂਥ ਜਿਹੜੀ ਸੀ, ਉਹ ਰੂਥ ਕੱਲੀ ਆਈ ਸੀ ਆਪਣੀ ਸੱਸ ਦੇ ਨਾਲ, ਤੇ ਸੱਸ ਦਾ ਮਨ ਐਦਾਂ ਦਾ ਆਨੰਦ ਕਰ ਦਿੱਤਾ। ਇਹ ਜਦੋਂ ਤੁਸੀਂ 4 ਅਧਿਆਇ ਇਹਦਾ ਵਚਨ, 4 ਅਧਿਆਇ ਦਾ 15 ਵਚਨ ਪੜ੍ਹੋ ਤੇ ਕਿਤਨਾ ਦਾ ਕਿੰਨੀ ਕਿੰਨੀ ਉੱਚੀ ਉੱਚੀ ਪਦਵੀ ਲਈ ਹੈ ਇਸ ਰੂਥ ਨੇ। ਪੜ੍ਹੋ।
ਅਤੇ ਉਹ ਤੇਰੇ ਪ੍ਰਾਣਾਂ ਨੂੰ ਨਰੋਇਆ ਕਰੇਗਾ।
ਔਰ ਦੇਖ, ਹਾਂਜੀ,
ਅਤੇ ਤੇਰੇ ਬੁਢਾਪੇ ਦਾ ਪਾਲਣਹਾਰ ਹੋਵੇਗਾ।
ਹਾਂਜੀ,
ਕਿਉਂ ਜੋ ਤੇਰੀ ਨੂੰਹ ਜੋ ਤੈਨੂੰ ਚਾਹੁੰਦੀ ਹੈ,
ਵੇਖ ਰੂਥ ਨਿਓਮੀ ਨੂੰ ਗੱਲ ਕਰ ਰਹੇ ਆ ਉਹ ਜਿਹੜੇ ਲਾਗੇ ਆ, ਕਹਿੰਦੀ ਵੀ ਤੇਰੀ ਨੂੰਹ ਰੂਥ ਜਿਹੜੀ ਹੈ ਤੇਰੇ ਨਾਲ ਆ,
ਤੈਨੂੰ ਚਾਹੁੰਦੀ ਹੈ,
ਜਿਹੜੀ ਤੈਨੂੰ ਚਾਹੁੰਦੀ ਹੈ, ਤੈਨੂੰ ਚਾਹਿਆ ਉਹਨੇ।
ਅਤੇ ਤੇਰੇ ਲਈ ਸੱਤਾਂ ਪੁੱਤਰਾਂ ਨਾਲੋਂ ਚੰਗੀ ਹੈ।
ਕਿੰਨੇ ਪੁੱਤਰਾਂ ਨਾਲੋਂ?
ਸੱਤਾਂ।
ਸੱਤਾਂ ਪੁੱਤਰਾਂ ਨਾਲੋਂ ਚੰਗੀ ਹੈ। ਨੇਕ ਆ। ਔਰ ਬਾਈਬਲ ਦੇ ਵਿੱਚ ਲਿਖਿਆ ਇਹਨੇ ਆਪਣੀ ਸੱਸ ਨੂੰ ਛੱਡਿਆ ਨਹੀਂ। ਤੇ ਬਾਈਬਲ ਦੇ ਵਿੱਚ ਲਿਖਿਆ ਦਾਊਦ ਦਾ ਘਰਾਣਾ, ਦਾਊਦ, ਔਰ ਖੁਦਾ ਨੇ ਫਿਰ ਰੂਥ ਨੂੰ ਇੰਨਾ ਵਧੀਆ, ਜਦੋਂ ਦੇਸ਼ ਯਹੂਦਾ ਦੇ ਵਿੱਚ ਚਲੀ ਗਈ ਹੈ ਤੇ ਇੰਨਾ ਵੱਡਾ ਵਿਆਹ ਹੋਇਆ ਰੂਥ ਦਾ, ਉੱਥੇ ਜਾ ਕੇ ਵੀ ਇੱਕ ਰਾਜੇ ਦੇ ਘਰ ਵਿਆਹੀ ਗਈ ਹੈ, ਮਹਾਰਾਜੇ ਦੇ ਘਰ ਵਿੱਚ ਵਿਆਹੀ ਗਈ ਆ, ਜਿਹੜਾ ਸਾਰੇ ਉੱਥੋਂ ਦਾ ਮਾਲਕ ਆ। ਬੋਲੇ ਹਾਲੇਲੂਇਆ।
ਹਾਲੇਲੂਇਆ,
ਆਸ ਨਹੀਂ ਰੱਖੀ, ਉਮੀਦ ਨਹੀਂ ਰੱਖੀ, ਪਤਨੀ ਅਜਿਹੀ ਬਣ ਗਈ ਹੈ। ਖੁਦਾ ਨੇ ਉੱਚਿਆਂ ਇੰਨਾ ਕੀਤਾ ਆ, ਸਾਰੇ ਲੋਕਾਂ ਨਾਲੋਂ ਮਾਲਕਣ ਬਣ ਗਈ ਹੈ। ਔਰ ਬਾਈਬਲ ਦੇ ਵਿੱਚ ਲਿਖਿਆ ਫਿਰ ਉਹਦੇ ਤੋਂ ਪੁੱਤਰ ਜਿਹੜਾ ਓਬੇਦ ਜੰਮਿਆ, ਤੇ ਓਬੇਦ ਤੋਂ ਯੱਸੀ ਜੰਮਿਆ, ਤੇ ਯੱਸੀ ਤੋਂ ਦਾਊਦ ਜੰਮਿਆ। ਬੋਲੇ ਹਾਲੇਲੂਇਆ।
ਹਾਲੇਲੂਇਆ,
ਇਹਦੀ ਕੁੱਖ ਦੇ ਵਿੱਚੋਂ ਦਾਊਦ ਦਾ ਘਰਾਣਾ ਜਿਹੜਾ ਨਿਕਲਦਾ। ਔਰ ਕਿਉਂ ਇਹ ਸਾਰਾ ਕੁਝ ਹੋਇਆ? ਉਹਨੇ ਆਪਣੀ ਸੱਸ ਤੋਂ, ਬੇਸ਼ੱਕ ਉਹਦੀ ਸੱਸ ਕਹਿ ਰਹੀ ਆ ਮੇਰੇ ਤੋਂ ਵੱਖਰਾ ਹੋਇਆ, ਮੈਨੂੰ ਛੱਡ ਜਾ, ਪਰ ਉਹਨੇ ਛੱਡਿਆ ਨਹੀਂ। ਬੋਲੇ ਹਾਲੇਲੂਇਆ।
ਹਾਲੇਲੂਇਆ,
ਬੋਲੋ, ਉਹਨੇ ਆਪਣੀ ਸੱਸ ਨੂੰ ਛੱਡਿਆ?
ਦੁੱਖ ਆਇਆ, ਕਸ਼ਟ ਆਇਆ, ਕਹਿੰਦੀ ਤੇਰੀ ਜਿੰਦ ਦੀ ਸਹੁੰ, ਤੈਨੂੰ ਕਦੇ ਵੀ ਛੱਡਾਂਗੀ ਨਹੀਂ ਛੱਡਾਂਗੀ। ਇਬਰਾਹਿਮ ਦੇ ਭਤੀਜੇ ਨੇ ਇੱਕ ਵਾਰੀ ਇਬਰਾਹਿਮ ਨੇ ਕਿਹਾ ਵੀ ਮੇਰੇ ਤੋਂ ਅਲੱਗ ਹੋ ਜਾ, ਵੱਖਰਾ ਹੋ ਜਾ। ਬੋਲੋ, ਨੇ ਕਿਹਾ ਵੀ ਤੇਰੇ ਤੋਂ ਵੱਖਰਾ ਨਹੀਂ ਹੋਵਾਂਗਾ? ਬੋਲੋ, ਲੂਤ ਨੇ ਕਿਹਾ? ਭੈਣੋ ਦੱਸੋ, ਕਿਹਾ ਲੂਤ ਨੇ? ਵੇਖੋ ਕਿਤੇ ਤੁਹਾਨੂੰ ਪਤਾ ਵੀ ਲੱਗ ਰਿਹਾ ਕਿ ਜਾਂ ਐਵੇਂ ਹੀ ਗੱਲਾਂ ਹੀ ਸੁਣੀ ਜਾਣ ਰਹੇ ਜੀ? ਬੋਲ ਨਾਜੀਆ, ਪਤਾ ਲੱਗਾ ਕੁਝ? ਕੀ ਕਿਹਾ ਭਲਾ? ਬੋਲੋ ਬੋਲੋ। ਲੂਤ ਨੇ ਨਹੀਂ ਸੀ ਕਿਹਾ। ਲੂਤ ਕਹਿੰਦਾ, ਇਬਰਾਹਿਮ ਨੇ ਕਿਹਾ ਮੇਰੇ ਤੋਂ ਵੱਖਰਾ ਹੋ ਜਾ, ਤੇ ਲੂਤ ਉਸੇ ਵੇਲੇ ਵੱਖਰਾ ਹੋਣ ਲੱਗ ਪਿਆ। ਨੌਮੀ ਕਹਿ ਰਹੀ ਆ ਮੇਰੇ ਤੋਂ ਵੱਖਰਾ ਹੋ ਜਾ ਆਪਣੀ ਨੂੰਹ ਨੂੰ। ਲੂਤ ਨੇ ਵੱਖਰਾ ਹੋ ਗਿਆ, ਪਰ ਨੌਮੀ ਦੀ ਜਿਹੜੀ ਨੂੰਹ ਸੀ ਉਹ ਕਹਿੰਦੀ ਹੈ, ਮੈਂ ਤੇਰੀ ਜਿੰਦ ਦੀ ਸਹੁੰ ਤੇਰੇ ਤੋਂ ਵੱਖਰਾ ਨਹੀਂ ਹੋਵਾਂਗੀ। ਬਰਕਤ ਉਹੀ ਲੈਂਦੇ ਆ, ਵੱਧਦੇ ਉਹੀ ਹੈ ਜਿਹੜੇ ਵੱਖਰੇ ਨਹੀਂ ਹੁੰਦੇ। ਬੋਲੋ, ਜਿਹੜੇ ਵੱਖਰੇ ਨਹੀਂ ਹੁੰਦੇ, ਜਿਹੜੇ ਵੱਖਰੇ ਹੋ ਜਾਂਦੇ ਆ ਛੇਤੀ ਕੀਤਿਆਂ, ਜਿਹੜੇ ਵੱਖਰੇ ਨਹੀਂ ਹੁੰਦੇ ਆਸੀਸ ਦੇ ਭਾਗੀ ਬਣਦੇ ਆ। ਬੋਲੇ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਜਿਹੜੇ ਵੱਖਰੇ ਨਹੀਂ ਹੁੰਦੇ, ਜਿਹੜੇ ਅਲੱਗ ਨਹੀਂ ਹੁੰਦੇ। ਜਦੋਂ ਤੁਸੀਂ ਦੂਜਾ ਰਾਜਾ ਤੇ ਉਹਦਾ 2 ਅਧਿਆਇ ਉਹਦਾ ਪਹਿਲਾ ਵਚਨ ਪੜੋਗੇ ਤੇ ਇੱਥੇ ਦੋ ਜਣਿਆਂ ਦੀ ਗੁਰੂ ਚੇਲੇ ਦੀ ਗੱਲਬਾਤ ਚੱਲ ਰਹੀ ਆ। ਗੁਰੂ ਕਹਿ ਰਿਹਾ ਮੈਨੂੰ ਛੱਡ ਦੇ, ਚੇਲਾ ਕਹਿ ਰਿਹਾ ਤੇਰੀ ਜਿੰਦ ਦੀ ਸਹੁੰ ਤੈਨੂੰ ਨਹੀਂ ਛੱਡਾਂਗਾ। ਏਲੀਆ ਕਹਿ ਰਿਹਾ ਅਲੀਸਾ ਨੂੰ, ਅਲੀਸਾ ਮੈਨੂੰ ਛੱਡ ਦੇ, ਮੈਂ ਜਾਣਾ ਕਿਤੇ, ਮੈਨੂੰ ਜਾਣ ਦੇ। ਪਰ ਜਿਹੜੇ ਵੱਖਰੇ ਹੋ ਜਾਂਦੇ ਆ, ਜਿਹੜੇ ਢੰਗ ਲੱਭਦੇ ਆ ਵੱਖਰੇ ਹੋਣ ਦਾ, ਵੱਖਰੇ ਹੋ ਜਾਂਦੇ ਆ, ਉਹ ਕੁਛ ਨਹੀਂ ਪਾਉਂਦੇ। ਪੜ੍ਹੀਏ ਜਦੋਂ ਦੂਸਰਾ ਰਾਜਾ 2 ਅਧਿਆਇ 9 ਵਚਨ, ਸੌਰੀ 3 ਪਹਿਲਾ ਵਚਨ।
ਤਾਂ ਇਉਂ ਹੋਇਆ,
ਇਸ ਤਰ੍ਹਾਂ ਹੋਇਆ
ਭਈ ਜਦ ਯਹੋਵਾ ਏਲੀਆ ਨੂੰ ਇੱਕ ਵਾਵਰੋਲੇ ਵਿੱਚ ਆਕਾਸ਼ ਨੂੰ ਚੁੱਕਣ ਵਾਲਾ ਸੀ,
ਜਦੋਂ ਏਲੀਆ ਨੂੰ ਖੁਦਾ ਚੁੱਕਣ ਵਾਲਾ ਸੀ,
ਤਾਂ ਏਲੀਆ ਅਲੀਸਾ ਨਾਲ ਗਿਲਗਾਲ ਤੋਂ ਤੁਰਿਆ।
ਏਲੀਆ ਅਲੀਸਾ ਦੇ ਨਾਲ ਗਿਲਗਾਲ ਨੂੰ ਚੱਲਿਆ, ਦੂਸਰੇ ਪਿੰਡ ਨੂੰ ਚੱਲਿਆ।
ਤਦ ਏਲੀਆ ਨੇ ਅਲੀਸਾ ਨੂੰ ਆਖਿਆ,
ਉਸਤਾਦ ਗੁਰੂ ਨੇ, ਏਲੀਆ ਨੇ ਆਪਣੇ ਸ਼ਾਗਿਰਦ ਅਲੀਸਾ ਨੂੰ ਇਹ ਗੱਲ ਕਹੀ,
ਤੂੰ ਇੱਥੇ ਠਹਿਰ ਜਾ, ਕਿਉਂ ਜੋ ਨੇ ਮੈਨੂੰ ਬੈਤੇਲ ਤੀਕ ਘੱਲਿਆ ਹੈ।
ਤੂੰ ਇੱਥੇ ਠਹਿਰ ਜਾ, ਮੈਨੂੰ ਯਹੋਵਾ ਨੇ ਵੱਖਰੇ ਪਾਸੇ ਨੂੰ ਘੱਲਿਆ, ਤੂੰ ਇੱਥੇ ਠਹਿਰ ਜਾ।
ਅਤੇ ਅਲੀਸਾ ਨੇ ਆਖਿਆ,
ਅਲੀਸਾ ਨੇ ਇਹ ਗੱਲ ਕਹੀ,
ਜਿਉਂਦੇ ਯਹੋਵਾ ਦੀ ਤੇ ਤੇਰੀ ਜਿੰਦ ਦੀ ਸਹੁੰ,
ਜਿੰਦੇ ਯਹੋਵਾ ਦੀ ਤੇਰੀ ਜਿੰਦ ਦੀ ਸਹੁੰ, ਮੈਂ ਤੇਥੋਂ ਵੱਖਰਿਆਂ ਨਹੀਂ ਹੋ ਸਕਦਾ।
ਮੈਂ ਤੈਨੂੰ ਨਹੀਂ ਛੱਡਾਂਗਾ।
ਬੋਲੇ ਹਾਲੇਲੂਇਆ।
ਹਾਲੇਲੂਇਆ।
ਮੈਂ ਤੇਥੋਂ ਵੱਖਰਿਆਂ ਨਹੀਂ ਹੋ ਸਕਦਾ, ਮੈਂ ਤੇਥੋਂ ਤੇਰੇ ਨਾਲ ਰਵਾਂਗਾ। ਪੜ੍ਹੀ ਅੱਗੇ ਜੀ। ਮੈਂ ਤੇਰੇ ਨਾਲ ਨਾਲ ਹੀ ਰਵਾਂਗਾ, ਤੇਰੇ ਨਾਲ ਰਵਾਂਗਾ। ਹਾਂਜੀ।
ਤਦ ਏਲੀਆ ਨੇ ਅਲੀਸਾ ਨੂੰ ਆਖਿਆ, ਤੂੰ ਇੱਥੇ ਠਹਿਰ ਜਾਓ,
ਤੂੰ ਇੱਥੇ ਠਹਿਰ ਜਾ।
ਕਿਉਂ ਜੋ ਯਹੋਵਾ ਨੇ ਮੈਨੂੰ ਬੈਤੇਲ ਤੱਕ ਘੱਲਿਆ ਹੈ।
ਕਹਿੰਦਾ ਮੈਨੂੰ ਹੁਣ ਬੈਤਾਏਲ ਨੂੰ ਘੱਲਿਆ ਆ।
ਅਤੇ ਅਲੀਸਾ ਨੇ ਆਖਿਆ, ਜਿਉਂਦੇ ਯਹੋਵਾ ਦੀ ਤੇ ਤੇਰੀ ਜਿੰਦ ਦੀ ਸਹੁੰ,
ਜਿੰਦੇ ਯਹੋਵਾ ਤੇ ਤੇਰੀ ਜਿੰਦ ਦੀ ਸਹੁੰ,
ਮੈਂ ਤੈਨੂੰ ਨਹੀਂ ਛੱਡਾਂਗਾ।
ਹੁਣ ਦੂਜੇ ਵਾਰੀ ਆ ਗਿਆ, ਫਿਰ ਕਹਿੰਦਾ ਮੈਂ ਤੈਨੂੰ ਛੱਡਾਂਗਾ ਨਹੀਂ। ਅੱਗੇ।
ਸੋ ਉਹ ਬੈਤਏਲ ਨੂੰ ਚਲੇ ਗਏ।
ਉਹ ਫਿਰ ਬੈਤਲੇਲ ਨੂੰ ਚਲੇ ਗਏ, ਦੂਸਰੇ ਪਿੰਡ ਨੂੰ ਚਲੇ ਗਏ।
ਅਤੇ ਨਬੀਆਂ ਦੇ ਪੁੱਤਰ ਜਿਹੜੇ ਬੈਤਏਲ ਵਿੱਚ ਸਨ,
ਨਬੀਆਂ ਦੇ ਪੁੱਤਰ ਜਿਹੜੇ ਉੱਥੇ ਸਨ,
ਅਲੀਸਾ ਕੋਲ ਆਏ।
ਅਲੀਸਾ ਦੇ ਕੋਲ ਆਏ।
ਔਰ ਉਸ ਨੂੰ ਆਖਿਆ,
ਉਸ ਨੂੰ।